ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਦੇ ਵਿੱਚ। ਅੱਜ ਇਕੱਤੀ ਜੁਲਾਈ ਦਾ ਦਿਨ ਹੈ। ਅੱਜ ਦੇ ਦਿਨ ਸ਼ਹੀਦ ਊਧਮ ਸਿੰਘ ਜੀ ਨੇ ਲੰਡਨ ਦੇ ਵਿੱਚ ਜਾ ਕੇ ਗੋਰੇ ਨੂੰ ਗੋਲੀ ਦੇ ਨਾਲ ਚੱਕਤਾ ਸੀਗਾ। ਜੇ ਊਧਮ ਸਿੰਘ ਅਡਵਾਇਰ ਕੋਲੋਂ ਬਦਲਾ ਲੈਂਦਾ ਨਾ, ਹਿੱਕ ਤਾਣ ਕੇ ਆਪਾਂ ਤੁਰਦੇ ਨਾ, ਸਾਨੂੰ ਕੌਣ ਪੰਜਾਬੀ ਕਹਿੰਦਾ ਨਾ। ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੀ ਸ਼ਹਾਦਤ ਦਿਹਾੜੇ ਤੇ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਆਂਗੇ, ਅਸੀਂ ਸਿਰ ਝੁਕਾਉਂਦੇ ਆਂਗੇ ਕਿ ਉਹਨਾਂ ਨੇ ਸਾਡੇ ਲਈ ਆਪਣੇ ਜੀਵਨ ਜਿਹੜੇ ਹੈਗੇ ਵਾਰ ਦਿੱਤੇ, ਆਪਣੀਆਂ ਜਾਨਾਂ ਵਾਰ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਵਾਸਤੇ ਤੇ ਆਪਦੀ ਇੱਕ ਚੜ੍ਹਤ ਬਣਾਉਣ ਵਾਸਤੇ ਕਿ ਅਸੀਂ ਕਿਸੇ ਤੋਂ ਦਬਦੇ ਨਹੀਂ ਹੈਗੇ। ਉਹਨਾਂ ਨੇ ਲੰਡਨ ਦੇ ਵਿੱਚ ਜਾ ਕੇ ਅਡਵਾਇਰ ਨੂੰ ਜਿਹੜਾ ਸੀਗਾ ਗੋਲੀਆਂ ਨਾਲ ਭੁੰਨਤਾ ਸੀਗਾ। ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਕਿਸੇ ਦੇ ਘਰ ਦੇ ਵਿੱਚ ਜਾ ਕੇ ਕਿਸੇ ਨੂੰ ਦੱਬ ਕੇ ਆਉਣਾ। ਉਹਨਾਂ ਦੀ ਇਸ ਬਹਾਦਰੀ ਨੂੰ, ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਨਮਨ ਕਰ ਦਿਆਂਗੇ। ਸਾਡੇ ਅੱਜ ਦੇ ਕੁਐਸਚਨ ਨੇਗੇ ਜੀ। ਸਾਡਾ ਫਸਟ ਕੁਐਸਚਨ ਹੈ, ਬੁਗਦੂ ਕੀ ਹੈ? ਬੁਗਦੂ ਨੰਬਰ ਇੱਕ ਤੂੰਬੀ, ਚਿਮਟਾ, ਤੂੰਬਾ ਜਾਂ ਢੋਲਕ, ਢੋਲ। ਤਾਂ ਇਹ ਕੀ ਹੈਗਾ? ਤੂੰਬਾ ਗਾ ਬੁਗਦੂ। ਜੈਤਸਰੀ ਦੀ ਵਾਰ ਕਿਹੜੇ ਗੁਰੂ ਕਵੀ ਦੀ ਰਚਨਾ ਹੈ? ਗੁਰੂ ਅਰਜਨ ਦੇਵ ਜੀ ਦੀ। ਕਹਾਣੀਕਾਰ ਵਰਿਆਮ ਸੰਧੂ ਨੂੰ ਕਿਹੜੀ ਕਹਾਣੀ ਸੰਗ੍ਰਹਿ ਲਈ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਪ੍ਰਾਪਤ ਹੋਇਆ ਸੀਗਾ ਜੀ? ਕੂਟ, ਸੌਰੀ, ਚੌਥੀ ਕੂਟ ਦੇ ਲਈ ਸੀਗਾ ਜਿਹੜਾ ਵਰਿਆਮ ਸਿੰਘ ਸੰਧੂ ਨੂੰ ਕਹਾਣੀ ਸੰਗ੍ਰਹਿ ਲਈ ਭਾਰਤੀ ਸਾਹਿਤ ਅਕਾਦਮੀ ਜਿਹੜਾ ਇਨਾਮ ਸੀ ਉਹ ਮਿਲਿਆ ਸੀ, ਚੌਥੀ ਕੂਟ। ਨਾਟਕਕਾਰ ਚਰਨਦਾਸ ਸਿੱਧੂ ਨੇ ਆਪਣੀਆਂ ਨਾਟ ਸਰਗਰਮੀਆਂ ਦਾ ਕੇਂਦਰ ਕਿਸ ਨੂੰ ਬਣਾਇਆ? ਪੰਜਾਬੀ ਥੀਏਟਰ ਨੂੰ, ਇਪਟਾ ਨੂੰ, ਪੰਜਾਬ ਆਰਟ ਥੀਏਟਰ ਨੂੰ ਜਾਂ ਕਾਲਜੀਏਟ ਡਰਾਮਾ ਸੁਸਾਇਟੀ ਨੂੰ? ਤਾਂ ਕੀ ਆਨਸਰ ਆਊਗਾ ਜੀ? ਕਾਲਜੀਏਟ ਡਰਾਮਾ ਸੁਸਾਇਟੀ ਨੂੰ। ਮਾਹੀਏ ਤੇ ਬਾਲੋ ਕੀ ਹੈ? ਮਾਹੀਏ ਤੇ ਬਾਲੋ ਨਿਰੋਲ ਸੰਵਾਦਕੀ ਗੀਤ ਰੂਪ, ਨਿਰੋਲ ਸੰਵਾਦਕੀ ਗੀਤ ਰੂਪ, ਨਿਰੋਲ ਨਾਟਕੀ ਪਾਤਰਾਂ ਦਾ ਰੂਪ, ਨਿਰੋਲ ਨਾਟਕੀ ਗੀਤਨੁਮਾ ਟੋਟਕਾ, ਖੁਸ਼ੀ ਵਿੱਚ ਗਾਉਂਦੀਆਂ ਕੁੜੀਆਂ ਦਾ ਗੀਤ। ਤਾਂ ਕੀ ਆਊਗਾ? ਨਿਰੋਲ ਨਿਰੋਲ ਸੰਵਾਦਕੀ ਗੀਤ ਰੂਪ। ਹਾਂਜੀ, ਸਾਡਾ ਅਗਲਾ ਗੀਤ ਹੈ, ਅਗਲਾ ਸੌਰੀ ਕੁਐਸਚਨ ਹੈ, ਪੀਲੂ ਦੀ ਕਿਹੜੀ ਰਚਨਾ ਹੈ? ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਸੋਹਣੀ ਮਹੀਵਾਲ। ਤਾਂ ਕੀ ਆਊਗਾ? ਮਿਰਜ਼ਾ ਸਾਹਿਬਾਂ।
ਜਿਨ੍ਹਾਂ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਜਾਂ ਵਾਪਰਨ ਦਾ ਪਤਾ ਲੱਗੇ, ਉਹਨਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਪੜਨਾਂਵ, ਵਿਸ਼ੇਸ਼ਣ, ਨਾਮ ਜਾਂ ਕਿਰਿਆ। ਕਿਰਿਆ। ਮੱਕੇ ਦੀ ਗੋਸ਼ਟੀ ਕਿਸ ਦੇ ਵਿਚਕਾਰ ਹੋਈ? ਗੁਰੂ ਨਾਨਕ ਦੇਵ ਅਤੇ ਸ਼ਾਹ ਸਰਫ, ਗੁਰੂ ਨਾਨਕ ਦੇਵ ਅਤੇ ਕਾਜ਼ੀਆਂ, ਗੁਰੂ ਨਾਨਕ ਦੇਵ ਅਤੇ ਮੁਹੰਮਦ ਸਾਹਿਬ, ਗੁਰੂ ਨਾਨਕ ਦੇਵ ਅਤੇ ਇਬਰਾਹਿਮ। ਤਾਂ ਗੁਰੂ ਨਾਨਕ ਦੇਵ ਜੀ ਤੇ ਕਾਜ਼ੀਆਂ ਵਿਚਕਾਰ ਹੋਈ ਸੀਗੀ। ਲਫ਼ਜ਼ਾਂ ਦੀ ਦਰਗਾਹ ਕਾਵਿ ਸੰਗ੍ਰਹਿ ਕਿਸ ਕਵੀ ਦੀ ਰਚਨਾ ਹੈ? ਸ਼ਿਵ ਕੁਮਾਰ ਬਟਾਲਵੀ, ਜਸਵੰਤ ਦੀਦ, ਬਾਬਾ ਬਲਵੰਤ ਜਾਂ ਸੁਰਜੀਤ ਪਾਤਰ। ਸੁਰਜੀਤ ਪਾਤਰ। ਲੋਕ ਗਹਿਣਿਆਂ ਦਾ ਕਿਹੜਾ ਜੁੱਟ ਸਹੀ ਹੈ? ਗਜਰੇ ਵਾਲੀਆਂ, ਝੁਮਕੇ ਛੱਲੇ, ਕੈਂਠਾ ਹਾਰ ਜਾਂ ਮੁੰਦਰਾ ਕੋਕਾ। ਕੈਂਠਾ ਤੇ ਹਾਰ। ਮੁਹਾਰਨੀ ਦਾ ਸਹੀ ਕ੍ਰਮ ਕੀ ਹੈ? ਤਾਂ ਡੀ ਆਪਸ਼ਨ ਆਊਗਾ, ਆ, ਅ, ਏ, ਈ, ਉ, ਊ, ਐ, ਐ, ਅ, ਔ। ਵਿਆਹ ਵਿੱਚ ਛੰਦ ਕਿਸ ਨੂੰ ਸੁਣਾਏ ਜਾਂਦੇ ਹਨ? ਭਾਬੀਆਂ ਨੂੰ, ਸਾਲੀਆਂ ਨੂੰ, ਮਾਮੀਆਂ ਨੂੰ ਜਾਂ ਚਾਚੀਆਂ ਨੂੰ? ਸਾਲੀਆਂ ਨੂੰ। ਮਰਦਾਂ ਦਾ ਗਿੱਧਾ ਕਿਸ ਇਲਾਕੇ ਨਾਲ ਸੰਬੰਧਿਤ ਹੈ? ਮਾਲਵੇ ਨਾਲ, ਦੁਆਬੇ ਨਾਲ, ਪੁਆਧ ਨਾਲ ਜਾਂ ਮਾਝੇ ਨਾਲ? ਮਾਲਵੇ ਨਾਲ। ਗੁਰੂ ਅਰਜਨ ਦੇਵ ਜੀ ਦੁਆਰਾ ਲਿਖੀ ਰਚਨਾ ਬਾਵਨ ਅੱਖਰੀ ਕਿਹੜੀ ਲਿਪੀ ਦੇ ਅੱਖਰਾਂ ਨੂੰ ਆਧਾਰ ਬਣਾ ਕੇ ਲਿਖੀ ਗਈ ਹੈਗੀ? ਫਾਰਸੀ ਲਿਪੀ, ਰੋਮਨ ਲਿਪੀ, ਦੇਵਨਾਗਰੀ ਲਿਪੀ, ਗੁਰਮੁਖੀ ਲਿਪੀ। ਦੇਵਨਾਗਰੀ ਲਿਪੀ। ਗੁਰੂ ਨਾਨਕ ਦੇਵ ਜੀ ਨੇ ਕੁੱਲ ਕਿੰਨੀਆਂ ਵਾਰਾਂ ਰਚੀਆਂ ਹਨ? ਚਾਰ, ਅੱਠ, ਛੇ, ਤਿੰਨ, ਤਿੰਨ। ਚੰਡੀ ਦੀ ਵਾਰ ਦੀ ਕਥਾ ਕਿਸ ਪੁਰਾਣ ਵਿੱਚ ਮਿਲਦੀ ਹੈ? ਮਾਰਕੰਡਾ ਪੁਰਾਣ, ਵਿਸ਼ਨੂੰ ਪੁਰਾਣ, ਭਗਵਤ ਪੁਰਾਣ ਜਾਂ ਗਰੁੜ ਪੁਰਾਣ? ਮਾਰਕੰਡਾ ਪੁਰਾਣ। ਲਾੜੇ ਨਾਲ ਵਿਅੰਗ ਅਤੇ ਹਾਸਾ ਠੱਠਾ ਕਿਸ ਲੋਕ ਕਾਵਿ ਰੂਪ ਵਿੱਚ ਕੀਤਾ ਜਾਂਦਾ ਹੈ? ਸਿੱਠਣੀਆਂ ਵਿੱਚ, ਛੰਦ ਪਰਾਗਾਂ ਵਿੱਚ, ਹੇਅਰਾ ਵਿੱਚ ਜਾਂ ਪੱਤਲ ਵਿੱਚ? ਸਿੱਠਣੀ ਵਿੱਚ। ਮਿੱਥ ਕਥਾਵਾਂ ਦਾ ਪਾਤਰ ਹੁੰਦੇ ਹਨ ਦੇਵੀ ਦੇਵਤੇ, ਬਾਜੀਗਰ, ਮੁਸਾਫਿਰ ਜਾਂ ਸਧਾਰਨ ਮਨੁੱਖ। ਤਾਂ ਦੇਵੀ ਦੇਵਤੇ। ਲੋਕ ਸਿਆਣਪ ਹਮੇਸ਼ਾ ਡੈਸ਼ ਹੁੰਦੀ ਹੈ। ਵਾਰਤਕ, ਕਾਵਿ ਰੰਗਤ ਵਾਲੀ, ਉਪਭਾਸ਼ਾ ਜਾਂ ਕਰਮਕਾਂਡ ਵਿੱਚ। ਕਾਵਿਕ ਰੰਗਤ ਵਾਲੀ। ਸੰਸਾਰਕ ਮਨੁੱਖ ਡੈਸ਼ ਵਿੱਚੋਂ ਪ੍ਰਾਪਤ ਕਰਦਾ ਹੈ। ਨਾਟਕਾਂ, ਫਿਲਮਾਂ, ਵਿਰਸਾ ਜਾਂ ਸਮਾਜ। ਸਮਾਜ। ਵਹਿਮ ਭਰਮ ਦਾ ਆਧਾਰ ਹੁੰਦੇ ਹਨ ਗੈਬੀ ਸ਼ਕਤੀ, ਲੋਕ ਧਰਮ, ਡਰ ਭੈ, ਵਿਅਕਤੀਗਤ ਅਭਿਵਿਅਕਤੀ। ਡਰ ਤੇ ਭੈ। ਪੀਲੂ ਨੇ ਆਪਣੇ ਕਿੱਸੇ ਮਿਰਜ਼ਾ ਸਾਹਿਬਾਂ ਦੀ ਰਚਨਾ ਕਿਸ ਕਾਵਿ ਰੂਪ ਵਿੱਚ ਕੀਤੀ? ਕਾਫੀ, ਸ਼ਰਫੀ, ਛੰਦ, ਵਾਰ। ਛੱਛੇ ਨਾਲ ਛੰਦ।
ਮਨ ਦੀਆਂ ਮਨ ਵਿੱਚ ਇਕਾਂਗੀ ਦਾ ਇਕਾਂਗੀ ਕਿਸ ਦਾ ਲਿਖਿਆ ਹੋਇਆ ਹੈ? ਈਸ਼ਵਰ ਚੰਦਰ ਨੰਦਾ, ਹਰਚਰਨ ਸਿੰਘ, ਸੰਤ ਸਿੰਘ ਸੇਖੋਂ, ਬਲਵੰਤ ਗਾਰਗੀ। ਤਾਂ ਹਰਚਰਨ ਸਿੰਘ। ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਕਿਹੜੀ ਭਾਸ਼ਾ ਵਿੱਚ ਲਿਖਿਆ ਸੀ? ਪੰਜਾਬੀ ਵਿੱਚ, ਫਾਰਸੀ ਵਿੱਚ, ਉਰਦੂ ਵਿੱਚ ਤੇ ਬੰਗਾਲੀ ਵਿੱਚ। ਤਾਂ ਫਾਰਸੀ ਵਿੱਚ। ਜਿਹ ਪ੍ਰਸਾਦ ਵਸੇ ਸੁਖ ਮੰਦਰ, ਤਿਸੇ ਧਿਆਨ ਸਦਾ ਮਨ ਅੰਦਰ, ਪੰਕਤੀ ਕਿਹੜੀ ਬਾਣੀ ਵਿੱਚ ਦਰਜ ਹੈ? ਇਹ ਪੰਕਤੀ ਜਪ ਜਪ ਸਾਹਿਬ, ਚੰਡੀ ਦੀ ਵਾਰ, ਸੁਖਮਨੀ ਸਾਹਿਬ ਜਾਂ ਜਪਜੀ ਸਾਹਿਬ? ਇਹ ਜਪਜੀ ਸਾਹਿਬ ਦੇ ਵਿੱਚ, ਸੌਰੀ, ਸੁਖਮਨੀ ਸਾਹਿਬ ਦੇ ਵਿੱਚ ਆਊਗਾ। ਇਹ ਕਿਹਦੇ ਵਿੱਚ? ਸੁਖਮਨੀ ਸਾਹਿਬ ਦੇ ਵਿੱਚ। ਸ਼ਿਰਫੀ ਦਾ ਆਧਾਰ ਕਿੰਨੇ ਅੱਖਰ ਹਨ? ਪੈਂਤੀ, ਤੀਹ, ਬਵੰਜਾ ਜਾਂ ਸੌ? ਤਾਂ ਕੀ ਆਊਗਾ? ਤੀਹ। ਗੋਸਟਾਂ ਕਿਸ ਸਾਹਿਤ ਰੂਪ ਨਾਲ ਸੰਬੰਧਿਤ ਹਨ? ਵਾਰਤਕ ਨਾਲ, ਕਵਿਤਾ ਕਵਿਤਾ ਨਾਲ, ਮਿਨੀ ਕਹਾਣੀ ਨਾਲ ਜਾਂ ਨਾਟਕ ਨਾਲ? ਤਾਂ ਕਿਹਦੇ ਨਾਲ ਨੇ ਜੀ? ਵਾਰਤਕ ਨਾਲ। ਸਾਡਾ ਅਗਲਾ ਕੁਐਸਚਨ ਹੈ, ਬੁੱਲੇ ਸ਼ਾਹ ਦਾ ਮੁਰਸ਼ਿਦ ਕੌਣ ਸੀ? ਸ਼ਾਹ ਹੁਸੈਨ, ਸੁਲਤਾਨ ਬਾਹੂ, ਸ਼ਾਹ ਅਨਾਇਤ ਜਾਂ ਵਜੀਦ? ਸ਼ਾਹ ਅਨਾਇਤ। ਪੀਲੂ ਨੇ ਮਸ਼ਹੂਰੀ ਕਿਸ ਕਿੱਸੇ ਨਾਲ ਹੋਈ ਸੀ? ਪੀਲੂ ਦੀ ਮਸ਼ਹੂਰੀ ਸੀ ਜਿਹੜੀ ਕਿਸ ਕਿੱਸੇ ਨਾਲ ਹੋਈ ਸੀ? ਮਿਰਜ਼ਾ ਸਾਹਿਬਾ, ਹੀਰ ਰਾਂਝਾ, ਸੱਸੀ ਪੁੰਨੂ, ਸੋਹਣੀ ਮਹੀਵਾਲ। ਤਾਂ ਮਿਰਜ਼ਾ ਸਾਹਿਬਾ। ਸੂਫੀ ਮਤ ਦਾ ਸੰਬੰਧ ਕਿਸ ਧਰਮ ਨਾਲ ਹੈ? ਹਿੰਦੂ ਧਰਮ, ਸਿੱਖ ਧਰਮ, ਈਸਾਈ ਧਰਮ ਜਾਂ ਇਸਲਾਮ? ਇਸਲਾਮ ਨਾਲ। ਹਾਸ਼ਮ ਨੇ ਕਿੱਸਾ ਸੱਸੀ ਪੁੰਨੂ ਦੀ ਰਚਨਾ ਕੀਤੀ ਬੈਂਤ ਛੰਦ ਵਿੱਚ, ਕੋਰੜਾ ਛੰਦ ਵਿੱਚ, ਦਵਈਆ ਛੰਦ ਵਿੱਚ ਜਾਂ ਸੋਰਠਾ ਛੰਦ ਵਿੱਚ? ਦਵਈਆ ਛੰਦ ਵਿੱਚ। ਕਿੱਸਾ ਸ਼ਬਦ ਕਿਸ ਭਾਸ਼ਾ ਦਾ ਹੈ? ਫਾਰਸੀ ਦਾ, ਯੂਨਾਨੀ ਦਾ, ਅਰਬੀ ਦਾ ਜਾਂ ਮਿਸਰੀ ਦਾ? ਅਰਬੀ ਦਾ। ਕਿਸ ਕਿਸ ਕਿੱਸਾ ਨਾਇਕ ਨੇ ਇਸ਼ਕ ਦੀ ਖਾਤਰ ਕੰਨ ਪੜਵਾਏ? ਮਹੀਵਾਲ, ਪੁੰਨੂ, ਮਿਰਜ਼ਾ ਜਾਂ ਰਾਂਝਾ? ਰਾਂਝੇ ਨੇ। ਕਿੱਸੇ ਵਿੱਚ ਪ੍ਰਧਾਨ ਰਸ ਵਜੋਂ ਵਰਤਿਆ ਜਾਂਦਾ ਹੈ ਸ਼ਿੰਗਾਰ ਰਸ, ਬੀਭਤਸ ਰਸ, ਸ਼ਾਂਤ ਰਸ, ਕਰੁਣਾ ਰਸ। ਤਾਂ ਸ਼ਿੰਗਾਰ ਰਸ। ਕਿੱਸੇ ਦਾ ਆਰੰਭ ਕਿਸ ਤੋਂ ਹੁੰਦਾ ਹੈ? ਰੁਮਾਂਸ ਤੋਂ, ਮੰਗਲਾਚਰਨ ਤੋਂ, ਨਾਇਕ ਦੀ ਸੁੰਦਰਤਾ ਤੋਂ, ਮੰਗਲਾਚਰਨ ਤੋਂ ਜਾਂ ਪਿਆਰ ਤੋਂ। ਪੰਜਾਬੀ ਵਿੱਚ ਪਹਿਲੀ ਵੀਰ ਰਸੀ ਵਾਰ? ਚੱਠਿਆਂ ਦੀ ਵਾਰ, ਚੰਡੀ ਦੀ ਵਾਰ, ਨਾਦਰ ਸ਼ਾਹ ਦੀ ਵਾਰ, ਹਰੀ ਸਿੰਘ ਨਲੂਏ ਦੀ ਵਾਰ। ਤਾਂ ਚੰਡੀ ਦੀ ਵਾਰ। ਵਾਰ ਕੀ ਹੈ? ਕਾਵਿ ਤੱਤ, ਕਾਵਿ ਨਾਟਕ, ਦ੍ਰਿਸ਼ ਨਾਟਕ, ਕਾਵਿ ਰੂਪ। ਕਾਵਿ ਰੂਪ। ਵਾਰ ਨੂੰ ਲਿਖਿਆ ਜਾਂਦਾ ਹੈ ਅਸ਼ਟਪਦੀਆਂ ਵਿੱਚ, ਸ਼ਲੋਕਾਂ ਵਿੱਚ, ਤੁਕਾਂ ਵਿੱਚ ਜਾਂ ਪੌੜੀਆਂ ਵਿੱਚ? ਤਾਂ ਪੌੜੀਆਂ ਵਿੱਚ।
ਹਾਂਜੀ, ਇਹਨਾਂ ਵਿੱਚੋਂ ਕਿਹੜੀ ਬਾਣੀ ਗੁਰੂ ਨਾਨਕ ਦੇਵ ਜੀ ਦੀ ਨਹੀਂ ਹੈ? ਜਪ, ਆਸਾ ਦੀ ਵਾਰ, ਬਾਰਾਂਮਾਂਹ ਮਾਝ, ਸਿੱਧ ਗੋਸ਼ਟੀਆਂ। ਤਾਂ ਬਾਰਾਂਮਾਂਹ ਮਾਝ। ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ? ਸੋਲਾਂ, ਤੀਹ, ਛੱਬੀ, ਇਕੱਤੀ। ਤਾਂ ਕਿਹਦੇ ਵਿੱਚ? ਤੀਹ। ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੀ ਬਾਣੀ ਰਾਗ ਮੁਕਤ ਹੈ? ਸੁਖਮਨੀ, ਜਪ, ਮਾਝਾ ਦੀ ਵਾਰ, ਸਿੱਧ ਗੋਸ਼ਟੀ। ਤਾਂ ਜਪ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਿਸ ਦੀ ਰਚਨਾ ਹੈ? ਭਾਈ ਗੁਰਦਾਸ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਅਰਜਨ ਦੇਵ ਜੀ ਦੀ, ਗੁਰੂ ਤੇਗ ਬਹਾਦਰ ਜੀ ਦੀ। ਗੁਰੂ ਗੋਬਿੰਦ ਸਿੰਘ ਜੀ ਦੀ। ਕਿਸ ਵਾਰ ਨੂੰ ਮੂਸੇ ਕੀ ਮੂਸੇ ਦੀ ਵਾਰ ਕੀ ਧੁਨੀ ਤੇ ਗਾਉਣ ਦਾ ਨਿਰਦੇਸ਼ ਹੈ? ਬਸੰਤ ਕੀ ਵਾਰ, ਕਾਂਗੜੇ ਦੀ ਵਾਰ, ਰਾਮਕਲੀ ਦੀ ਵਾਰ ਜਾਂ ਗੁਜਰੀ ਦੀ ਵਾਰ? ਤਾਂ ਕੀ ਆਊਗਾ ਜੀ ਇਹਦੇ 'ਚ? ਕਾਂਗੜੇ ਦੀ ਵਾਰ। ਆਚਾਰੀਏ ਵਿਸ਼ਵਨਾਥ ਅਨੁਸਾਰ ਰੀਤੀ ਦੇ ਜ਼ਰੂਰੀ ਤੱਤ ਹਨ: ਸ਼ਬਦ ਸਮੂਹ ਅਤੇ ਸਮਾਜ, ਸਿਰਫ ਅੱਖਰ ਕ੍ਰਮ, ਅੱਖਰ ਕ੍ਰਮ, ਸ਼ਬਦ ਸਮੂਹ ਅਤੇ ਸਮਾਜ, ਸਿਰਫ ਸ਼ਬਦ ਸਮੂਹ। ਤਾਂ ਕੀ ਆਊ? ਅੱਖਰ ਕ੍ਰਮ, ਸ਼ਬਦ ਸਮੂਹ ਤੇ ਸਮਾਜ। ਔਚਿਤਯ ਸਿਧਾਂਤ ਨੂੰ ਕਿਸ ਆਚਾਰੀਆ ਨੇ ਵਿਕਸਿਤ ਕੀਤਾ? ਭਾਰਤ ਮੁਨੀ, ਮੰਮਟ, ਕਸੇਮੇਂਦਰ, ਅਭੀ ਅਬਿਨ ਅਭਿਨਵ ਗੁਪਤ। ਤਾਂ ਕੀ ਆਊਗਾ ਇਹਦੇ ਚ? ਕਸ ਕਸੇਮੇਂਦਰ। ਸੂਫੀ ਕਾਵਿ ਰੂਪ ਵਧੇਰੇ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹੈ? ਸੂਫੀ, ਕਿੱਸਾ, ਵਾਰ, ਜੰਗਨਾਮਾ। ਤਾਂ ਸੂਫੀ। ਬਾਬਾ ਫਰੀਦ ਦਾ ਸੰਬੰਧ ਕਿਸ ਸੂਫੀ ਫਿਰਕੇ ਨਾਲ ਮੰਨਿਆ ਜਾਂਦਾ ਹੈ? ਚਿਸ਼ਤੀ, ਕਾਦਰੀ, ਸੁਹਰਾਵਰਦੀ, ਨਕਸ਼ਬੰਦੀ। ਤਾਂ ਚਿਸ਼ਤੀ। ਹਾਂਜੀ, ਇਹ ਸਾਡੇ ਕੁਐਸਚਨ ਸੀਗੇ। I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ, ਤਾਂ ਜੋ ਤੁਹਾਨੂੰ ਟਾਈਮ ਟੂ ਟਾਈਮ ਹਰ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਮਿਲਦਾ ਰਹੇ। ਧੰਨਵਾਦ ਜੀ। ਕੱਲ੍ਹ ਤੋਂ ਆਪਾਂ ਸਟਾਰਟ ਕਰਾਂਗੇ ਡੀ ਟ੍ਰਿਪਲ ਐਸ ਬੀ ਦੇ ਜਿਹੜਾ ਹੈਗਾ ਸਿਲੇਬਸ ਅਨੁਸਾਰ ਜਿਹੜਾ ਹੈਗਾ ਆਪਾਂ ਰਿਵੀਜ਼ਨ ਕਰਾਂਗੇ। ਇੱਕ ਪੱਚੀ ਦਿਨ ਚੱਲੂਗੀ ਲਗਾਤਾਰ ਇਹ, ਤੇ ਤੁਹਾਨੂੰ ਬਹੁਤ ਜ਼ਿਆਦਾ ਗਾ ਫਾਇਦਾ ਹੋਊਗਾ। ਤੇ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਇਹ ਟਾਈਮ ਟੂ ਟਾਈਮ ਮਿਲਦੀ ਰਹੇ। ਧੰਨਵਾਦ ਜੀ।